ਇੱਕ ਸੀ ਚਿੜੀ ਤੇ ਇੱਕ ਸੀ ਕਾਂ। ਇੱਕ ਸੀ ਚਿੜੀ ਤੇ ਇੱਕ ਸੀ ਕਾਂ। ਦੋਨੇ ਕਹਿੰਦੇ, ਆਪਾਂ ਖਿਚੜੀ ਬਣਾਈਏ। ਚਿੜੀ ਕਹਿੰਦੀ ਚਿੜੀ ਕਹਿੰਦੀ ਮੈਂ ਦਾਲ ਲਿਆਉਣੀ ਆ ਤੇ ਤੂੰ ਚੌਲ ਲੈ ਕੇ ਆ। ਕਾਂ ਕਹਿੰਦਾ, ਓਕੇ। ਚਿੜੀ ਦੂਰ ਉੱਡ ਗਈ। ਉੱਡ ਕੇ ਆ ਦੇਖ, ਇੱਥੋਂ ਜਾ ਕੇ ਤੇ ਦਾਲ ਲੈ ਆਈ। ਚਿੜੀ ਆਵੇ ਦਾਲ ਲੈਣੀ। ਕਾਂ ਵੀ ਬੜੀ ਦੂਰ ਉੱਡਿਆ, ਬੜੀ ਦੂਰ। ਕਾਂ ਉੱਡ ਗਿਆ, ਥੱਲੇ ਗਿਆ, ਚੂ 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 ਚੂ, ਚੌਲ ਲੈ ਕੇ ਤੇ ਵਾਪਸ ਆ ਗਿਆ। ਫਿਰ ਚਿੜੀ ਤੇ ਕਾਂ ਦੋਨਾਂ ਨੇ ਨਾ ਖਿਚੜੀ ਬਣਾਈ। ਕਾਂ ਕਹਿੰਦਾ, ਖਾਈਏ ਖਿਚੜੀ? ਚਿੜੀ ਕਹਿੰਦੀ, ਚੱਲ ਪਹਿਲੋਂ ਨਹਾਈ ਨਹਾਈ ਕਰਕੇ ਆ, ਗੰਦੇ ਜਿਹੇ ਮੂੰਹ ਨਾਲ ਖਿਚੜੀ ਖਾਏਗਾ, ਜਾ ਨਹਾ ਕੇ ਆ। ਕਾਂ ਕਹਿੰਦਾ, ਓਕੇ। ਕਾਂ ਕਹਿੰਦਾ, ਮੈਨੂੰ ਨਹਾਉਣ ਨੂੰ ਤੇ ਕੁਛ ਦੇ ਦੇ। ਚਿੜੀ ਬੜੀ ਸ਼ੈਤਾਨ, ਚਿੜੀ ਨੇ ਉਹਨੂੰ ਨਾ ਛਾਨਣੀ ਦੇ ਦਿੱਤੀ, ਜਾ ਨਹਾ ਲਾ। ਹਾਂ, ਕਾਂ ਕਾਂ ਨਹਾਈ ਨਹਾਈ ਕਰਦਾ, ਉਹ ਕੋਲੋਂ ਨਹਾਈ ਨਹਾਈ ਨਹੀਂ ਹੁੰਦੀ। ਚਿੜੀ ਨੇ ਸਾਰੀ ਖਿਚੜੀ ਖਾ ਲਈ ਇੱਥੇ ਆਵੇ, ਹਾਏ, ਸਾਰੀ ਖਿਚੜੀ ਖਾ ਲਈ। ਚੁੱਪ ਕਰਕੇ ਲੁੱਕ ਗਈ ਉੱਥੇ। ਚਿੜੀ ਲੁੱਕ ਗਈ। ਕਾਂ ਆਇਆ, ਉਹਨੇ ਵੇਖਿਆ ਖਿਚੜੀ ਖਤਮ, ਚਿੜੀ ਹੈਗੀ ਨਹੀਂ। ਚਿੜੀ ਆਵੇ ਲੁਕੀ ਹੋਈ, ਚੁੱਪ ਕਰਕੇ ਕਹਿੰਦੀ, ਲੁੱਕ ਜੋ। ਕਾਂ ਨੂੰ ਗੁੱਸਾ ਚੜ੍ਹ ਗਿਆ। ਉਹਨੇ ਆਵੇ ਚਿਮਟਾ ਗਰਮ ਕੀਤਾ। ਚਿੜੀ ਦਾ ਪੂੰਝਾ ਨਜ਼ਰ ਆਉਂਦਾ ਸੀ, ਉਹਨੇ ਉੱਤੇ ਲਾਤਾ ਟੀ। ਚਿੜੀ ਕੀ ਕਹਿੰਦੀ? ਉਹ ਚਿੜੀ ਕਹਿੰਦੀ, ਆਏ ਆ। ਚਿੜੀ ਹੁਣ ਰਹੀ ਰਹੀ ਰੋਂਦੀ ਪਈ ਚਿੜੀ। ਹਾਏ, ਚਿੜੀ ਕਹਿੰਦੀ, ਹਾਏ ਹਾਏ ਮੇਰਾ ਪੂੰਝਾ ਸੜਿਆ, ਹਾਏ ਹਾਏ ਮੇਰਾ ਪੂੰਝਾ ਸੜਿਆ। ਕਾਂ ਕਹਿੰਦਾ, ਕਿਉਂ ਪਰਾਇਆ ਖਿੱਚੜ ਖਾਧਾ, ਤਾਈਓ ਤੇਰਾ ਪੂੰਝਾ ਸੜਿਆ, ਤਾਈਓ ਤੇਰਾ ਪੂੰਝਾ ਸੜਿਆ। ਯੇ।